ਇਹ ਜੋ ਤਸਵੀਰਾਂ ਹੰਗਾਮੇ ਦੀਆਂ ਨੇ ਇਹ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿਚਕਾਰ ਜਬਰਦਸਤ ਹੰਗਾਮੇ ਦੀਆਂ ਨੇ ਤੇ ਉੱਥੇ ਹੀ ਦੱਸਿਏ ਕਿ ਅਕਾਲੀ ਵਰਕਰ ਖੈਬਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਧੱਕੇਸ਼ਾਹੀ ਦੇ ਇਲਜ਼ਾਮ ਤੱਕ ਲਗਾਏ ਜਾ ਰਹੇ ਨੇ ਤਾਂ ਤੁਹਾਨੂੰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਕਿ ਅੱਜ ਨਤੀਜਿਆਂ ਦੇ ਦੌਰਾਨ ਦੇਖਣ ਨੂੰ ਮਿਲਣ ਗਿਆ ਪਰੰਤੂ ਦੂਜੇ ਪਾਸੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਬਿਆਨ ਸਾਹਮਣੇ ਆ ਰਿਹਾ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਅੱਜ ਜੋ ਸਾਨੂੰ ਕਿਹਾ ਗਿਆ ਅਸੀਂ ਉਸੇ ਆਧਾਰ ਦੇ ਨਾਲ ਜਿਹੜਾ ਕਿ ਪੂਰਾ ਕਾਨੂੰਨ ਵਿਵਸਥਾ ਨੂੰ ਹਵਾਲਾ ਦਿੰਦੇ ਹੋਏ ਜਿਹੜਾ ਕਿ ਧਿਆਨ ਰੱਖ ਰਹੇ ਹਾਂ ਤੇ ਸਾਨੂੰ ਆਰਡਰ ਜੋ ਪਿੱਛੋਂ ਆਏ ਨੇ ਅਸੀਂ ਉਹ ਕਰ ਰਹੇ ਹਾਂ ਪਰੰਤੂ ਇਸ ਹੰਗਾਮੇ ਦੇ ਦੌਰਾਨ ਉਹਨਾਂ ਨੇ ਬਿਆਨ ਦਿੱਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਕਿ ਹੰਗਾਮਾ ਵਰਡ ਹੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ ਗੇਟ ਹੈ ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾ ਨੇ ਚੈੱਕ ਵੀ ਕਰਨਾ ਹੈ ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ ਤੋ ਹੌਲੀ ਹੌਲੀ ਫ੍ਰਿਸਕ ਕਰਕੇ ਵੀ ਜਾਣਾ ਮਾਡਰਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫ੍ਰਿਸਕ ਕਰਨਾ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ ਚ ਮਿਨੀਮਮ 30 ਸਕਿੰਡ ਲੱਗਣਗੇ ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹਿ ਦੇ ਸਾਨੂੰ ਜਾਣਾ ਅੰਦਰ ਚੇਅਰ ਥੱਲੇ ਵੀ ਜਿਹੜੇ ਪਈਆਂ ਨੇ ਮੈਂ ਗੱਲ ਕੀਤੀ ਆ ਰੋ ਨਾਲ ਜੇ ਐਨੀਬਡੀ ਵਾਂਟਸ ਟੂ ਗੋ ਜਾ ਕੇ ਜਿਹੜਾ ਮਾਡਲ ਕੋਡ ਆਫ ਕੰਡਕਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹ ਅਸੀਂ ਹਰ ਹਾਲਤ ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਕਟ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਦੀ ਕਾਰਵਾਈ ਜਾਈ ਜਾਏਗੀ ਸਰ ਜਿਹੜੇ ਏਜੰਟਾਂ ਨੇ ਰੋਲਾ ਪਾਇਆ ਵੀ ਸਾਨੂੰ ਅੰਦਰ ਚਲਾਓ ਉਹ ਅੰਦਰ ਅਗੇ ਸਰ ਮੈਂ ਫਿਰ ਬੇਨਤੀ ਕਰਾਂਗਾ ਕਿ ਫ੍ਰੈਸਕ ਹੋ ਕੇ ਹੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਐ ਅਨਡਿਸਪਲਾਈਨ ਕਰਨ ਜਾਏਗਾ ਸਰ ਬਿਲਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਹੈ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ ਲੈਟ ਮੀ نو ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਟੋਟਲ ਕਿੰਨੇ ਫੋਰਸ ਐਲੋਟ ਕੀ ਸਰ ਫੋਰਸ ਵਾਧੂ ਐ ਸਾਡੇ ਕੋਲ ਫੋਰਸ ਨਹੀਂ ਨਫਰੀ ਬਣਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਫਰੈਸ ਕਰ ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਹੈ ਆ ਲੋਕਾਂ ਦੇ ਬੱਚਾ ਦੇ ਕੋਈ ਕਿਸੇ ਦਾ ਇਗਜ਼ਾਮ ਚੱਲ ਰਹੇ ਨੇ ਕਿਸੇ ਤੇ ਕੁਝ ਹੈ ਐਵਰੀ ਵੀ ਨੀਡ ਟੂ ਸੀ 올 ਦਾ ਸਾਰਾ ਕੁਝ ਠੀਕ ਆ ਸਰ ਕੀ ਹੰਗਾਮਾ ਵਰਡ ਹੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ 게ਟ ਹੈ 게ਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾ ਨੇ ਚੈੱਕ ਵੀ ਕਰਨਾ ਹੈ ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ ਉਹ ਹੌਲੀ ਹੌਲੀ ਫ੍ਰਿਸਕ ਕਰਕੇ ਵੀ ਜਾਣਾ ਹੈ ਮਾਡਰਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫ੍ਰਿਸਕ ਕਰਨਾ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ ਚ ਮਿਨੀਮਮ 30 ਸਕਿੰਡ ਲੱਗਣਗੇ ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੇਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹੇ ਦੇ ਸਾਨੂੰ ਜਾਣਾ ਹੈ ਅੰਦਰ ਚੇਅਰ ਥੱਲੇ ਵੀ ਜਿਹੜੇ ਪਈਆਂ ਨੇ ਮੈਂ ਗੱਲ ਕੀਤੀ ਆ ਰੋ ਨਾਲ ਇਫ ਐਨੀਬਾਡੀ ਵਾਂਟਸ ਟੂ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹ ਅਸੀਂ ਹਰ ਹਾਲਤ ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਦੀ ਕਾਰਵਾਈ ਜਾਏਗੀ ਸਰ ਜੀ ਜਿਹੜੇ ਏਜੰਡਾ ਨੇ ਰੋਲਾ ਪਾਇਆ ਸੀ ਸਾਨੂੰ ਅੰਦਰ ਕਰੂਗਾ ਉਹ ਅੰਦਰ ਕਰੇ ਸਰ ਮੈਂ ਫਿਰ ਬੇਨਤੀ ਕਰਾਂਗਾ ਕਿ ਫਰੈਸ ਕੋਕ ਹੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਐਂ ਅੰਡਰ ਡਿਸਪਲਿਨ ਕਰਨ ਜਾਏਗਾ ਸਰ ਬਿਲਕੁਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰੈਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਹੈ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ ਲੈਟ ਮੀ ਨੋ ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਹੋਟਲ ਕਿੰਨੇ ਫੋਰਸ ਹੈ ਲੈ ਸਰ ਫੋਰਸ ਵਾਧੂ ਐਸਾ ਸਾਡੇ ਕੋਲ ਫੋਰਸ ਨਹੀਂ ਨਫਰੀ ਵਧਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉਤੇ próprio presscar ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਆ ਲੋਕਾਂ ਦੇ ਬੱਚਾ ਦੇ ਕੋਈ ਕਿਸੇ ਦਾ ਇਗਜ਼ਾਮ ਚੱਲ ਰਹੇ ਨੇ ਕਿਸੇ ਤੇ ਕੁਝ ਹੈ ਐਵਰੀ ਵੀ ਨੀਡ ਟੂ ਸੀ 올 ਦਾ ਸਾਰਾ ਕੁਝ ਠੀਕ ਹੈ